ਐ ਗਾਲੀ ਕੱਟ ਗਏ ਐ ਬਾਰੀਆਂ ਤੁਹਾਡੇ ਦੇ ਕਿ ਤੋੜ ਕੇ ਫੇਰ ਅੰਦਰ ਬੰਦਿਆ ਅੰਦਰ ਬਾਹਰ ਅੰਦਰ ਬਾਹਰ ਦੀ ਗੱਲ ਖੁੱਲਿਆ ਨਾ ਲਾ ਤੋਂ ਨੂੰ ਬਹੁਤ ਫੇਰ ਕਰਦੇ ਵੈਟ ਫੋੜੀ ਕਰੀ ਅਰੇ ਇਹ ਨੂੰ ਨਹੀਂ ਕਾਈ ਤੁਸੀਂ ਹਾਂ ਤਿੰਨ ਉਹ ਲੱਗਦੇ ਤਾਂ ਅੱਗੇ ਸਾਡੇ ਸਿਰ ਸਾਨੂੰ ਨਾਲ ਹੀ ਸਿਰ ਕੋਈ ਬਣਾਉਣਾ ਉਂਦਰ ਪੇਟੀਆਂ ਥੋੜੀਆਂ ਜੀਆਂ ਖੜੀਆਂ ਲੱਗ। ਤੁਸੀਂ ਅੰਦਰ ਸੁੱਤੇ ਹੀ ਇੰਨਾ ਕੁਝ ਹੋ ਗਿਆ ਖੜਾ ਗਏ। ਉਹੋ ਬਿਠੇ ਲੱਗ ਥੋੜੇ। ਐਸਾ ਉਹ ਪੇਟੀ ਦਾ ਲੌਕ। ਪੁੱਛੇ ਇਹਨਾਂ ਨੇ ਸਪਰੇਅ ਵਗੈਰਾ ਤਾਂ ਨਹੀਂ ਕੀਤਾ ਜਦਿ ਖੜਾ। ਅੱਲਾਹ ਦੇ ਬਾਰੇ ਬੰਦ ਲਾਕ ਬੰਦ ਕੇ ਦਿੰਦੇ ਹੁੰਦੇ। ਅੱਛਾ ਲੌਕ ਕੀਤਾ ਹੁੰਦੇ। ਪੁੱਛੇ ਲੌਕ ਤਾਂ। ਇਹ ਤਾਂ ਆਉਂਦੇ ਨਹੀਂ ਖਾਲੀ ਆਉਂਦੇ ਨਹੀਂ ਉਹ।

ਖਲਾਰਾ ਇਸ ਹਰ ਫਿਲਮ ਹੈ ਬਹੁਤ ਹੈ ਨਹੀਂ ਨਹੀਂ ਉਹ ਪੈਸਾ ਉਹਦਾ ਹੋ ਚੁੱਕਾ ਉਹ ਆਇਆ ਤੇਰਾ ਮੈਂ ਕਿਹਾ ਆਇਆ ਕਿਹਨਾਂ ਦੇ ਆਇਆ ਅੱਛਾ ਮੇਰਾ ਨਾਮ ਸੁਰਨਜੀਤ ਸਿੰਘ ਪਿਤਾ ਜੀ ਦਾ ਨਾਮ ਭਾਈ ਨਾਲ ਸਿੰਘ ਜੀ ਮੈਂ ਰਜੀਨ ਬਾਹਰ ਦਾ ਰਹਿਣ ਵਾਲਾ ਹਾਂ ਅਹੀ ਰਾਤੀ ਬਾਹਰ ਸੁੱਤੇ ਰਹੇ ਸੀ ਤੇ 10 ਵਜੇ ਅਸੀਂ ਸੁੱਤੇ ਬਾਹਰ ਸਾਰੇ ਗੇਟ ਗੁੱਡ ਬੰਦ ਕਰਕੇ ਉਹਦੇ ਬਾਅਦ ਮੈਂ ਸਵੇਰੇ ਪੁਣੇ 3 ਵਜੇ ਉੱਠ ਕੇ ਅੰਦਰ ਆਇਆ ਕਮਰਾ ਖੁੱਲੇ ਆ ਤੇ ਅੰਦਰ ਕਮਰੇ ਦੇ ਵਿੱਚ ਸਾਰਾ ਮੇਰੇ ਬੁੱਧੇ ਚੱਕਰਾ ਕੇ ਬੂਹਾ ਖੁੱਲੇ ਹੋਦਾਂ ਸਾਰੇ ਬਤਕੀਆਂ ਜਗੰਡੀਆਂ ਪੱਖੇ ਚੱਲਣ ਡੇ ਅੰਦਰ ਰੇਨਾ ਖਲਾਰਾ ਪਿਆ ਦਾ ਦੇਖ ਕੇ ਮੇਰਾ ਦਿਮਾਗ ਨੂੰ ਚੱਕਰ ਆ ਗਿਆ ਮੈਂ ਪਹਿਲਾਂ ਬਿਮਾਰ ਆਮੀਆ ਮੈਂ ਬੜੀ ਮਸੇ ਉੱਠਿਆ ਉੱਠ ਕੇ ਫਿਰ ਮੈਂ ਆ ਕੇ ਆਪਣੀ ਮਿਸੇ ਨੂੰ ਉਠਾਇਆ ਕਿ ਉੱਠ ਵੀ ਕੀ ਹੋਇਆ ਤੂੰ ਰੱਤ ਕੀ ਕਰਦੀ ਰਹੀ ਹੈ ਕਹਿੰਦੀ ਮੈਂ ਕੁਝ ਨਹੀਂ ਕੀਤਾ ਵੇਖਿਆ ਤਾਂ ਸਾਰੇ ਕੱਪੜੇ ਕੁਫੜੇ ਖੋਲੇ ਦੇ ਇਹ ਵਿਚਲੀ ਨੇ ਰੋਣਾ ਸ਼ੁਰੂ ਕਰ ਦਿੱਤਾ ਆ ਮੁੜ ਕੇ ਹੀ ਉੱਠਿਆ ਅੰਦਰ ਵੇਖਿਆ ਸਾਰੀਆਂ ਅਲਮਾਰੀਆਂ ਅਲਮੋਰੀਆਂ ਸਭ ਤੋੜਕੀਆਂ ਮੇਰੇ ਉਧਰੋਂ ਬੈਗ ਚੋਂ ਪੈਸੇ ਕੱਢੇ ਤੇ ਅੰਦਰ ਜਿੰਨਾ ਸਾਰਾ ਗਹਿਣਾ ਲਟਾ ਸਾਰਾ ਤੋੜ ਤੜ ਕੇ ਸਰਾ ਹੀ ਲੈ ਗਏ ਜਿਹੜੇ ਪੈਸੇ ਹੈਗੇ ਉਹ ਕਮੇਟੀ ਨੇ ਕੱਲ ਕਮੇਟੀ ਲਈ ਸੀ ਗੱਲ ਇਹਨਾਂ ਦੇ ਦੁਪਹਿਰ ਦੇ ਟਾਈਮ ਰਾਤੀ ਕਮੇਟੀ ਨੇ 2 ਲੱਖ ਰੁਪਏ ਕਮੇਟੀ ਲਈਏ ਦੁਪਹਿਰੀ ਤੇ ਰਾਤ ਨੂੰ ਇਹ ਕੰਮ ਹੋ ਗਿਆ ਮੈਂ ਟਿਕਟਾਂ ਵਾਸਤੇ ਬਾਹਰ ਜਾਣਾ ਪਰਨ ਸਾਡੇ ਆ ਆਈ ਦੀ ਰਿਸਪੌਂਸ ਮੈਂ ਟਿਕਟਾਂ ਵਾਸਤੇ 2 ਲੱਖ ਰੁਪਏ ਆਪਣੇ ਭਰਾ ਕੋਲ ਲੈ ਕੇ ਆਇਆ ਉਹ ਮੈਂ ਅੰਦਰ ਬੈਗ 'ਚ ਰੱਖਿਆਦਾ ਹੈਗਾ ਉਹ ਵੀ ਕੱਢ ਕੇ ਲੈ ਗਏ ਸਾਡੇ ਕੋਲ 4 ਲੱਖ ਦਾ ਨਗਰ ਨੁਕਸਾਨ ਕੋਈ 6 ਸਾਢੇ 6 ਤੋਲੇ ਸੋਨਾ ਹੋਣਾ ਜਿਹੜਾ ਲੈ ਕੇ ਕੱਢ ਕੇ ਮਾਰਾ ਇਹ ਕੋ ਕੁ ਚੱਲਦਾ ਪਿਆ কুলਰ ਚੱਲਦਾ ਪਿਆ ਇਹ ਫਰਡ ਪੱਕਾ ਚੱਲਦਾ ਪਿਆ ਇਹ ਦਰਵਾਜਾ ਹੀ ਬੰਦ ਕੀਤਾਦਾ ਨਹੀਂ ਜਿਹੜੇ ਸੀਦੇ ਆ ਉਹ ਬੋਲੇ ਸੀਸੇ ਲੱਗੇਦੇ ਆ ਸਾਨੂੰ ਇੱਕ ਮਾਸਾ ਹੀ ਆਵਾਜ਼ ਨਹੀਂ ਆਈ ਬਾਦ ਬਤੀਆਂ ਜਿਗਾ ਕੇ ਪਤਾ ਨਹੀਂ ਕਿੰਨੀ देर ਲੱਗੇ ਰਿਹਾ ਪਿੱਛੋਂ ਆਇਆ ਬਾਰੀ ਥੋੜੀ ਆ ਕਹਿੰਦਾ ਦਰਵਾਜਾ ਥੋੜਿਆ ਅੰਦਰ ਬੜੇ ਸਾਨੂੰ ਮਾਸਾ ਆਵਾਜ਼ ਨਹੀਂ ਆਈ ਕਿਤੇ ਮੈਂ ਸਾਰੀ ਰਾਤੀ ਸਵੇਰੇ ਤਿੰਨ ਵੇ ਗਿਆ ਜਾ ਕੇ ਰਿਪੋਰਟ ਕਰਕੇ ਆ ਪੁਲਿਸ ਨੂੰ ਰਿਪੋਰਟ ਕੀਤੀ ਆ ਪੁਲਿਸ ਨੂੰ ਸਭ ਕੁਝ ਕਰਕੇ ਉਹਨਾਂ ਦੇ ਦਿਖਾ ਕੇ ਆਇਆ ਸਭ ਉਹ ਆ ਕੇ ਉਹ ਚੈੱਕ ਵੀ ਕਰ ਗਿਆ ਮੁੜ ਕੇ ਦੇਖੋ ਹੁਣ ਕੀ ਹੁੰਦਾ ਛੇ ਸਾਢੇ 6 ਤੋਂਲੇ ਸੋਨਾ ਲਾ ਲਓ 2 ਲੱਖ ਰੁਪਏ ਕਮੇਟੀ ਦਾ ਤੇ 2 ਲੱਖ ਮੇਰਾ ਕੈਸ਼ 4 ਲੱਖ ਰੁਪਏ ਸਾਡੇ ਨਗਰ ਦੇ ਚੁੱਕੇ ਲਗੇ ਆ ਕੋ 18000 ਰੁਪਏ ਨੇ ਅਲੱਗ ਰੱਖਦੇ ਕਿਆ ਬਹਿਲਮਾਨ ਵਾਸਤੇ ਉਹ ਵੀ ਚੁੱਕੇ ਲਗੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੋਰ ਕੀ ਸਾਡੇ ਹੈ ਤੇ ਕੋਈ ਲੋਕਲ ਹੀ ਬੰਦਾ ਕੋਈ ਚੋਰ ਫੜੇ ਚੋਰ ਫੜੇ ਜਾਣੇ ਚਾਹੀਦੇ ਲੋਕਲ ਬੰਦਾ ਜਿਹਨੂੰ ਸਾਰਾ ਭੇਤੀ ਹੋਣਾ ਦਿਨ ਮੇਰੇ ਘਰ ਦਾ ਇੱਕ ਇੱਕ ਚੀਜ਼ ਦਾ ਪਤਾ ਜੇ ਮੇਰੇ ਇਹਨੇ ਕਮੇਟੀ ਕਿੱਥੇ ਰੱਖਦੀ ਆ ਸੋਨਾ ਕਿੱਥੇ ਰੱਖਿਆਦਾ ਪੈਕ ਇਹਦਾ ਮਤਲਬ ਪਿੰਡ ਦਾ ਬੰਦਾ ਕੋਈ ਭੇਤੀ ਬੰਦਾ ਹੀ ਆ ਉਹ ਬੰਦਾ ਫੜਿਆ ਜਾਣਾ ਚਾਹੀਦਾ ਤਾਂ ਕਿ ਸਾਨੂੰ ਪਤਾ ਲੱਗੇ ਇਹਦੇ ਵਿੱਚ ਅਸੀਂ ਮੌਕਾ ਦੇਖਿਆ ਜੀ ਆ ਕੇ ਸਰਦਾਰ ਸਵਰਜੀ ਸੁਨਨਦ ਕਰੇ ਚੋਰੀ ਹੋਈ ਹੈ ਜਿਹੜੇ ਬਾਹਰ ਪੂਲਰ ਦੇ ਵਿੱਚ ਵਿਹੜੇ 'ਚ ਸੁੱਤੇ ਸੀਗੇ ਤੇ ਮੌਕੇ ਦੇ ਮੁਤਾਬਕ ਦੇਖਣ ਚੰਨੀ ਗੱਲ ਸਮਝ ਆਉਂਦੀ ਹੈ ਵੀ ਚੋਰ ਪਿਛਲੇ ਪਾਸੋਂ ਜੜੀ ਪਾੜ ਕੇ ਅੰਦਰ ਵੜਿਆ ਤੇ ਉਹਨਾਂ ਨੇ ਮਤਲਬ ਕਿ ਜਿਸ ਤਰ੍ਹਾਂ ਆਇਡੈਂਟੀਫਾਈਡ ਲੋਕੇਸ਼ਨ ਦੇ ਉੱਤੇ ਹੀ ਉਹਨਾਂ ਨੇ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੀ ਕਮੇਟੀਆ ਦੇ 2 ਲੱਖ ਰੁਪਏ ਸੀਗੇ ਉਹ ਲੈ ਲਏ ਆ ਔਰ ਬਾਕੀ ਇਹਨਾਂ ਦਾ ਜਿਹੜਾ ਲਾਇਸੈਂਸੀ ਰਿਵਾਲਵਰ ਸੀ ਉਹ ਹੋ ਗਿਆ ਇੱਕ ਨਵਾਂ ਫੋਨ ਸੀਗਾ ਉਹ ਸਾਹਮਣੇ ਪਿਆ ਸੀ ਬਲਕਿ ਉਹਨੂੰ ਨਹੀਂ ਛੇੜਿਆ ਹੁਣ ਗੋਲਡ ਵੀ ਇਹਨਾਂ ਦਾ ਕਰੀ ਸੇਫ ਹੈਗਾ ਤੇ ਦੇਖ ਲਿਆ ਬਾਕੀ ਟੈਕਨੀਕਲ ਤਰੀਕੇ ਨਾਲ ਅਨਵਰਸਿਸ ਕਰ ਰਹੇ ਨੇ ਔਰ ਬਹੁਤ ਜਲਦੀ ਅਸੀਂ ਚੋਰਾਂ ਨੂੰ ਫੜਨ ਚ ਪਾਉਂਦੇ ਤੇ ਬਾਕੀ ਕੋਈ ਕਰਨੀ ਨੁਕਸਾਨ ਚੋਰੀ ਤੇ ਚੋਰੀ ਇਹ ਵੱਡੇ ਵੀ ਤੋਂ ਛੁੱਟੀ ਤੇ ਅਸੀਂ ਬੰਦੀ ਕਰ ਦੇ ਜੀ